ਸੈਂਟਰ ਸਰਕਾਰ ਧੱਕਾ ਕਰਦੀ ਆ, ਕਿਉਂ ਨਹੀਂ ਭਾਈ ਫਿਰ ਦਿੱਲੀ ਜਾ ਕੇ ਅਮਿਤ ਸ਼ਾਹ ਦੇ ਤੁਸੀਂ ਦਰਬਾਰ 'ਚ ਬਹਿੰਦੇ, ਉਹਨਾਂ ਦਾ ਘਿਰਾਓ ਕਰੋ।
ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਹੈ ਕਿੱਥੇ ਨੇ, ਕਿਉਂਕਿ ਪਾਣੀ ਤਾਂ ਖੇਤਾਂ ਦੇ ਵਿੱਚ ਹੀ ਜਾਣਾ ਹੈ।
ਸ਼ਾਰਦਾ ਜਮਨਾ ਲਿੰਕ ਪ੍ਰੋਜੈਕਟ ਤੇ ਸੈਂਟਰ 'ਚ ਕੰਮ ਹੋਇਆ। ਤਿੰਨੇ ਮੰਤਰੀਆਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਸ਼ਾਰਦਾ ਜਮਨਾ ਲਿੰਕ ਪ੍ਰੋਜੈਕਟ ਹੈ ਕੀ। ਜਦੋਂ ਇਹਨਾਂ ਦੇ ਸੁਪਰੀਮੋ ਹੈਗੇ ਹਰਿਆਣੇ 'ਚ, ਕਹਿੰਦੇ ਆ ਹਰਿਆਣੇ ਨੂੰ ਵੀ ਪਾਣੀ ਚਾਹੀਦਾ, ਫਿਰ ਦਿੱਲੀ ਨੂੰ ਵੀ ਪਾਣੀ ਚਾਹੀਦਾ। ਪੰਜਾਬ ਦੇ ਵਿੱਚ ਹੋਰ ਸਟੇਟਮੈਂਟ, ਹਰਿਆਣੇ ਦੇ ਵਿੱਚ ਹੋਰ ਸਟੇਟਮੈਂਟ, ਇਹ ਸਿਰਫ ਤੇ ਸਿਰਫ ਰਾਜਨੀਤੀ ਹੋ ਰਹੀ ਆ। ਕੇਜਰੀਵਾਲ ਜੀ ਨੂੰ ਬੁਲਾਓ ਭਾਖੜਾ ਮੈਨੇਜਮੈਂਟ ਤੇ ਨੰਗਲ ਡੈਮ ਤੇ, ਉਹਨਾਂ ਤੇ ਸਟੇਟਮੈਂਟ ਦਵਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਕੀ ਲੋੜ ਪਈ ਸੀ ਬੈਠਣੇ ਦੀ?
ਇੱਕ ਪਾਣੀ ਦਾ ਗਲਾਸ ਦੇ ਦਿਓ ਸਾਹਿਬ, ਪਾਣੀ ਦਿਓ, ਪਾਣੀ ਦਿਓ।
ਅੱਜ ਕਿਸਾਨੀ ਘਾਟਾ ਪਿਆ।
ਕਿੰਨਾ ਚਿਰ ਤੁਸੀਂ ਕਿੰਨਾ ਚਿਰ ਸਰਵਾਈਵ ਕਰ ਸਕਦੇ ਹੋ?
ਤੁਸੀਂ ਜਿਹੜੀ ਗੱਲ ਆ ਮੈਨੂੰ ਇਹ ਤੇ ਗੱਲ ਕਰੋ। ਦੇਖੋ, ਮੈਂ ਤਾਂ ਜੀ ਮਰਨ ਵਰਤ ਦੇ ਹੱਕ 'ਚ ਨਹੀਂ, ਅਸੀਂ ਤਾਂ ਜੀ ਮੈਂ ਕੀ ਕਹਿ ਰਿਹਾ, ਮੈਂ ਦੇਖੋ ਠੰਡ 'ਚ ਮੈਂ ਕਹਿੰਦਾ ਵੀ ਠੰਡ 'ਚ ਮੈਂ ਇੱਕ ਦਿਨ ਕੱਢ ਲੂੰਗਾ ਜੀ।
ਪੰਗੂ ਸਾਹਿਬ, ਮੇਰਾ ਇਹ ਸਵਾਲ, ਮੈਂ ਮਰਨ ਵਰਤ ਨੂੰ ਲੈ ਕੇ, ਪੰਗੂ ਸਾਹਿਬ, ਮੇਰਾ ਮਰਨ ਵਰਤ ਨੂੰ ਲੈ ਕੇ ਸਵਾਲ ਨਹੀਂ।
ਜਿੰਨੇ ਮੰਗ ਪੱਤਰ ਆ ਉਹ ਕਢਾ ਕੇ ਵੇਖ ਲਓ ਜੇ ਪਾਣੀਆਂ ਦੀ ਗੱਲ ਨਾ ਹੋਈ। ਮੀਟਿੰਗਾਂ 'ਚ ਤਾਂ ਵਾਕਆਊਟ ਕਰਕੇ ਚਲੇ ਜਾਂਦੇ ਆ ਮੁੱਖ ਮੰਤਰੀ ਸਾਹਿਬ।
ਪੰਗੂ ਸਾਹਿਬ, ਤੁਹਾਡੇ ਆਪਣੇ ਏਰੀਏ 'ਚ ਪਾਣੀ ਨਹੀਂ ਆਉਂਦਾ ਪਿਆ, ਨਹੀਂ ਆ ਰਿਹਾ ਨਾ?
ਇੱਕ ਮਿੰਟ, ਨਹੀਂ ਨਹੀਂ, ਹਾਂਜੀ ਜੀ,
ਤੁਸੀਂ ਆਪ ਆਵਾਜ਼ ਚੱਕੀ ਉਸ ਚੀਜ਼ ਨੂੰ ਲੈ ਕੇ?
ਕਿਆ ਉਹ ਪਾਣੀ 23 'ਚ ਨਹੀਂ ਗਿਆ? ਕਿਆ ਉਹ ਪਾਣੀ 24 'ਚ ਨਹੀਂ ਗਿਆ? ਹੁਣ 25 'ਚ ਪ੍ਰੋਬਲਮ ਆਉਣੀ ਸੀ। ਪਾਣੀ ਅਸੀਂ ਕਹਿੰਦੇ ਇੱਕ ਤੁਪਕਾ ਨਾ ਜਾਵੇ। ਅਸੀਂ ਪੰਜਾਬ ਦੇ ਪਾਣੀਆਂ ਲਈ ਖੂਨ ਵਹਾਇਆ।